ਅਮਨ ਅਰੋੜਾ ਜੀ ਜਿਹੜਾ ਬਿੱਲ ਲੈ ਕੇ ਆ, ਉਹਦੀ ਮੈਂ ਉਹਨਾਂ ਨਾਲ ਸਹਿਮਤੀ ਪ੍ਰਗਟ ਕਰਦਾ ਔਰ ਮੈਂ ਬੀਜੇਪੀ ਨੂੰ ਇਹ ਚੇਤਾਵਨੀ ਦਿੰਦਾ ਕਿ ਜੋ ਕਾਂਗਰਸ ਦਾ ਹਾਲ ਹੋਇਆ, ਤੁਹਾਡਾ ਵੀ ਹੋਏਗਾ, ਕਿਉਂਕਿ ਲੋਕ ਅੱਜ ਪੜ੍ਹ ਲਿਖ ਗਏ ਆ, ਅੱਜ ਲੋਕ ਜਾਣ ਗਏ ਆ ਕਿ ਜਿਹੜੇ ਸਾਡੇ ਹੱਕ 'ਚ ਕੌਣ ਆ ਤੇ ਪਰਾਏ ਹੱਕ 'ਚ ਕੌਣ। ਧੰਨਵਾਦ sir.
Thank you. Doctor Nachhattar Pal ji.
ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮੈਂ ਧੰਨਵਾਦੀ ਹਾਂ ਮਾਨਯੋਗ ਮੰਤਰੀ ਸਾਹਿਬ ਸ਼੍ਰੀ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਅਹਿਮ ਨਿੰਦਾ ਪ੍ਰਸਤਾਵ ਲੈ ਕੇ ਆਂਦਾ। ਮੈਂ ਉਹਦੀ ਪ੍ਰੋੜਤਾ ਕਰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਨ੍ਹਾਂ ਦੇ ਬਾਰੇ ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਜੇ ਤੁਸੀਂ ਇੰਨਾ ਨਾਮ ਰੱਬ ਦਾ ਲੈਂਦੇ ਤਾਂ ਤੁਹਾਨੂੰ ਸਵਰਗ 'ਚ ਪ੍ਰਾਪਤੀ ਹੋ ਸਕਦੀ ਸੀ। ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਹਨੇ ਇਸ ਦੇਸ਼ ਦੇ ਅੰਦਰ 1909 ਦਾ ਰਿਫਾਰਮ, 1919 ਦਾ ਰਿਫਾਰਮ ਨੂੰ ਜਦੋਂ ਘੋਖਿਆ ਤਾਂ ਉਹਨਾਂ ਨੇ ਕਿਹਾ ਕਿ ਕਰੋੜਾਂ ਲੋਕ ਜਿਹੜੇ ਇਸ ਦੇਸ਼ ਦੇ ਅੰਦਰ ਹੈ, ਉਹਨਾਂ ਨੂੰ ਵੀ ਮਾਨ ਸਨਮਾਨ ਦੀ ਜ਼ਿੰਦਗੀ ਮਿਲਣੀ ਚਾਹੀਦੀ ਹੈ। ਉਹ ਰਿਫਾਰਮ ਦੁਆਰਾ 1927 ਚ ਆਉਣਾ ਸੀ ਔਰ 1927 ਦੇ ਅੰਦਰ ਸਾਈਮਨ ਕਮਿਸ਼ਨ ਆਇਆ ਤੇ ਉਹਦੇ ਲਈ ਜਿਹੜਾ ਉਹ ਡਿਸਕਸ਼ਨ ਹੋਈ, ਰਾਉਂਡ ਟੇਬਲ ਕਾਨਫਰੰਸਾਂ ਹੋਈਆਂ, ਜਿਹਦੇ ਵਿੱਚ ਸਮੇਂ-ਸਮੇਂ ਤੇ ਮੌਜੂਦਾ ਸਰਕਾਰਾਂ ਨੇ ਉਸ ਵੇਲੇ 1932 ਦੇ ਅੰਦਰ ਜਦੋਂ ਇਹ ਹੱਕ ਹਕੂਕ, ਚਾਹੇ ਉਹ ਵੋਟ ਦਾ ਰਾਈਟ, ਚਾਹੇ ਪੜ੍ਹਨ ਲਿਖਣ ਦਾ ਅਧਿਕਾਰ, ਚਾਹੇ ਦੋਹਰੀ ਵੋਟ ਦਾ ਅਧਿਕਾਰ, ਚਾਹੇ ਜ਼ਮੀਨ ਲਾਉਣ ਦਾ ਅਧਿਕਾਰ, ਚਾਹੇ ਨੌਕਰੀਆਂ 'ਚ ਪ੍ਰਤੀਨਿਧਤਾ, ਐਜੂਕੇਸ਼ਨ 'ਚ ਪ੍ਰਤੀਨਿਧਤਾ ਦੀ ਗੱਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕੀਤੀ, ਤਾਂ ਉਸ ਵੇਲੇ ਕਾਂਗਰਸ ਦੇ ਪ੍ਰਧਾਨ ਮਹਾਤਮਾ ਗਾਂਧੀ ਜੀ ਨੇ ਯਰਵਦਾ ਜੇਲ੍ਹ ਵਿੱਚ ਮਰਨ ਵਰਤ ਰੱਖਿਆ ਕਿ ਇਹਨਾਂ ਨੂੰ ਇਹ ਹੱਕ ਹਕੂਕ ਨਹੀਂ ਹੋਣੇ ਚਾਹੀਦੇ। ਉਸੇ ਲੜੀ ਦੇ ਤਹਿਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਹੜੇ ਹੱਕ ਅਧਿਕਾਰ ਉਹਨਾਂ ਗਰੀਬ ਲੋਕਾਂ ਨੂੰ ਦਵਾਏ, ਤਾਂ ਮੈਂ ਸਮਝਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਵੱਡਾ ਸਾਡੇ ਲਈ ਰੱਬ ਕੋਈ ਨਹੀਂ। ਇਹ ਮੁੱਖ ਜਿਹੜੇ ਗ੍ਰਹਿ ਮੰਤਰੀ ਸਾਹਿਬ ਹੈ, ਇਹਨਾਂ ਨੂੰ ਸੋਚਣਾ ਚਾਹੀਦਾ ਕਿ ਜਦੋਂ ਬਾਬਾ ਸਾਹਿਬ doctor Ambedkar first constitution assembly ਲਈ ਜੈਸਰ ਔਰ ਖੁਲਨਾ ਸੀਟ ਤੋਂ ਲੜੇ, ਤਾਂ ਜੋਗਿੰਦਰ ਮੰਡਲ, ਜਿਹੜਾ ਉਸ ਵੇਲੇ ਉੱਥੇ ਦਾ ਪ੍ਰਤੀਨਿਧ ਸੀਗਾ, 6 ਮੈਂਬਰਾਂ ਦੇ ਨਾਲ ਬਾਬਾ ਸਾਹਿਬ ਨੇ ਕਨਸਟੀਟਿਊਸ਼ਨ ਅਸੈਂਬਲੀ ਜਾਣਾ ਸੀ, ਤਾਂ ਉਹਨੇ ਮਿਹਨਤ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸੰਵਿਧਾਨ ਸਭਾ ਦਾ ਮੈਂਬਰ ਬਣਾਇਆ। ਤਾਂ ਉਸ ਵੇਲੇ ਦੀ ਹਕੂਮਤ ਨੇ, ਕਾਂਗਰਸ ਨੇ ਉਹ ਜਿਹੜਾ ਏਰੀਆ ਸੀ ਸਾਰੇ ਦਾ ਸਾਰਾ ਬੰਗਲਾਦੇਸ਼ ਨੂੰ ਦੇ ਦਿੱਤਾ, ਜਦ ਕਿ ਫੈਸਲਾ ਹੋਇਆ ਸੀ ਕਿ ਜਿੱਥੇ 50% ਤੋਂ ਆਬਾਦੀ ਜ਼ਿਆਦਾ ਮੁਸਲਮਾਨਾਂ ਦੀ, ਉਹ ਪਾਕਿਸਤਾਨ ਜਾਣਗੇ, ਜਿੱਥੇ 50% ਤੋਂ ਘੱਟ ਹੈ ਉਹ ਹਿੰਦੁਸਤਾਨ 'ਚ ਰਹਿਣਗੇ। 70% ਆਬਾਦੀ ਚੰਡਾਲਾਂ ਦੀ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸੰਵਿਧਾਨ ਸਭਾ 'ਚ ਭੇਜਿਆ, ਤਾਂ ਉਹਨਾਂ ਨੂੰ ਇਹਨਾਂ ਨੇ ਪਾਕਿਸਤਾਨ 'ਚ ਭੇਜਤਾ। ਜੋਗਿੰਦਰ ਨਾਥ ਮੰਡਲ, ਉਹ ਜਿਨ੍ਹਾਂ ਨੇ ਬਾਬਾ ਸਾਹਿਬ ਨੂੰ ਭੇਜਿਆ ਸੀ, ਤਾਂ ਉੱਥੇ ਤੇ ਜਾ ਕੇ ਲਾਅ ਮਿਨਿਸਟਰ ਬਣੇ ਔਰ ਬਾਬਾ ਸਾਹਿਬ ਨੇ ਰਿਜ਼ਾਈਨ ਕੀਤਾ। ਔਰ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਦਿੱਲੀ ਦੇ ਅੰਦਰ ਜਿਨ੍ਹਾਂ ਨੇ ਫੋਟੋ ਉਤਾਰੀਆਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜੰਮਪਲ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਜਿਸ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਲੋਕ ਭੁੱਲ ਚੁੱਕੇ ਸੀ, ਘਰ ਘਰ ਜਾ ਕੇ ਵਿਚਾਰਧਾਰਕ ਤੌਰ ਤੇ ਲੋਕਾਂ ਨੂੰ ਤਿਆਰ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਗੱਲ ਦੱਸੀ ਤਾਂ ਪੂਰੇ ਦੇਸ਼ ਦੇ ਲੋਕ ਖੜੇ ਹੋਏ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਰਿਆਂ ਨੂੰ ਜਿਹੜੇ ਉਸ ਵੇਲੇ ਵਿਰੋਧ ਕਰਦੇ ਸੀ ਚੰਗਾ ਲੱਗਦਾ। ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਪ੍ਰੈਫਰੈਂਸ ਕੀਤੀ ਕਿ ਉੱਥੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਨਹੀਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਔਰ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਦੀ ਫੋਟੋ ਜਿਹੜੀ ਦਫ਼ਤਰਾਂ ਦੇ ਅੰਦਰ ਲਗਾਈ, ਜਿਨ੍ਹਾਂ ਲੋਕਾਂ ਨੇ ਲਹਾਈ ਉਹਨਾਂ ਦਾ ਹਸ਼ਰ ਵੀ ਮਾੜਾ ਹੋਊਗਾ। ਮੈਂ ਇੱਕ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਦਿਨੀ ਬਨਾਰਸ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰਪੁਰਬ 12 ਤਰੀਕ ਨੂੰ ਮਨਾਇਆ ਗਿਆ। ਪੰਜਾਬ ਔਰ ਦੇਸ਼ ਦੇ ਬਹੁਤ ਲੋਕ ਉਹਨਾਂ ਦੇ ਅਨੁਯਾਈ ਉੱਥੇ ਨਤਮਸਤਕ ਹੋਣ ਜਾਂਦੇ ਆ ਔਰ ਪੰਜਾਬ ਦੇ ਅੰਦਰ ਜਿੰਨੀਆਂ ਟ੍ਰੇਨਾਂ ਬਨਾਰਸ ਨੂੰ ਜਾਂਦੀਆਂ ਸੀ ਸਾਰੀਆਂ ਦੀਆਂ ਸਾਰੀਆਂ ਰੱਦ ਕੀਤੀਆਂ। ਅਸੀਂ 12 ਤਰੀਕ ਨੂੰ ਜਦੋਂ ਗਏ ਤਾਂ ਜਿੰਨੀਆਂ ਰੈਗੂਲਰ ਟ੍ਰੇਨਾਂ ਸੀ ਉਹ ਵੀ ਉਹਨਾਂ ਨੇ ਰੱਦ ਕਰ ਦਿੱਤੀਆਂ। ਇਹ ਵੀ ਇੱਕ ਬਹੁਤ ਵੱਡਾ ਧੋਖਾ ਪੰਜਾਬ ਔਰ ਗੁਰੂ ਰਵਿਦਾਸ ਮਹਾਰਾਜ ਦੇ ਲੋਕਾਂ ਨਾਲ ਕੀਤਾ। ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਅੰਮ੍ਰਿਤਸਰ ਸਾਹਿਬ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਇਆ, ਇਸੇ ਤਰ੍ਹਾਂ ਦਬਰੌਲ ਪਿੰਡ, ਬਗਰੌਲ ਪਿੰਡ ਦੇ ਅੰਦਰ ਬਾਬਾ ਸਾਹਿਬ ਸਟੈਚੂ ਦੇ ਨਾਂ ਤੇ, ਦਾਨ ਸਿੰਘ ਪਿੰਡ ਦੇ ਅੰਦਰ, ਚੰਦ ਭਾਨ ਸਿੰਘ ਪਿੰਡ ਦੇ ਅੰਦਰ ਜਿਹੜੇ ਮਾਮਲੇ ਜਿਹੜੇ ਬਣਾਏ ਜਾ ਰਹੇ ਆ, ਮੈਂ ਸਮਝਦਾ ਇਹ ਵੀ ਇਹਨਾਂ ਏਜੰਸੀਆਂ ਦੀ, ਸੈਂਟਰ ਦੇ ਲੋਕਾਂ ਦੀ ਇੱਕ ਜਿਹੜੀ ਕੋਝੀ ਚਾਲ ਹੈ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਲੜਾਇਆ ਜਾ ਸਕੇ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਾਂਗਾ ਔਰ ਨਿੰਦਾ ਪ੍ਰਸਤਾਵ ਜਿਹੜਾ ਤੁਸੀਂ ਲੈ ਕੇ ਆਏ ਆ ਉਹਦਾ ਸਮਰਥਨ ਕਰਦਾ ਹਾਂ ਔਰ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਆਪਣੇ ਰਾਜ ਦੇ ਅੰਦਰ ਇਹਨਾਂ ਮਹਾਂਪੁਰਸ਼ਾਂ ਦੀਆਂ ਸਮਾਰਕਾਂ ਬਣਾਈਆਂ, ਇਹਨਾਂ ਮਹਾਂਪੁਰਸ਼ਾਂ ਦੇ ਨਾਂ ਤੇ ਜ਼ਿਲ੍ਹੇ ਬਣਾਏ, ਅਸੀਂ ਵੀ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੀਆਂ ਯਾਦਗਾਰਾਂ ਬਣਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਪ੍ਰਸ਼ਨ ਹੈ ਕਿ ਦੇਸ਼ ਦੀ ਰਾਜਧਾਨੀ ਹੋ ਗਿਆ ਜੀ, ਦੇਸ਼ ਤੁਹਾਡੀ ਰਿਪਰੈਜ਼ੈਂਟੇਸ਼ਨ ਹੋਗੀ, ਸਾਰੀਆਂ ਪਾਰਟੀਆਂ ਦੀ ਹੋਗੀ ਜੀ, ਹੁਣ ਅਲੱਗ-ਅਲੱਗ ਆਪਾਂ ਪਲੀਜ਼ ਹੋ ਗਿਆ ਜੀ। ਅਮਨ ਜੀ, ਜੀ।
ਹਾਂ, ਕਨਕਲੂਡ ਕਰੋ, ਮੈਂ ਇੱਕ ਮਿੰਟ ਗੱਲ ਕਰਨੀ ਚਾਹੁੰਦਾ।
ਹਾਂ, ਯੈਸ।
ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਇਹ ਤੋਂ ਪਹਿਲਾਂ ਕਿ ਤੁਸੀਂ ਇਹਨੂੰ ਕਨਕਲੂਡ ਕਰੋ, ਸਾਰੇ ਸਾਥੀਆਂ ਨੇ ਧੰਨਵਾਦ ਕਿ ਇਸ ਮਤੇ ਦੀ ਪ੍ਰੋੜਤਾ ਕੀਤੀ ਹੈ। ਸਰ, ਇਸ ਤਰ੍ਹਾਂ ਕਿ ਮੇਰੇ ਦਿਲ ਦੀ ਗੱਲ ਹੈ ਇਹ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਆਪਾਂ ਸਾਰੇ ਇੱਥੇ ਬੈਠੇ ਹਾਂ ਅੱਜ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣਾਂ ਦੀ ਆਜ਼ਾਦੀ ਜੇ ਉਹਨਾਂ ਨੇ ਦਵਾਈ, ਤਾਂ ਹੀ ਉੱਥੇ ਤੱਕ ਪਹੁੰਚੇ। ਸਰ, ਇਸ ਤਰ੍ਹਾਂ ਹੈ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ sir Pratap Singh Bajwa, leader of opposition ਨੇ ਗੱਲ ਕੀਤੀ। ਮੈਂ ਇਹਨਾਂ ਦੀ ਗੱਲ ਦੀ ਵੀ ਕਦਰ ਕਰਦਾ ਕਿ ਡਾਕਟਰ ਮਨਮੋਹਨ ਸਿੰਘ ਜੀ ਨੂੰ ਭਾਰਤ ਰਤਨ ਦੀ ਇਹਨਾਂ ਨੇ ਗੱਲ ਕੀਤੀ। ਦੇਖੋ, ਮੈਂ ਦਿਲੋਂ ਹੈ ਮੇਰੀ ਗੱਲ ਇਹ, ਡਾਕਟਰ ਮਨਮੋਹਨ ਸਿੰਘ ਜੀ ਦਾ ਪੰਜਾਬੀ ਹੋਣ ਦੇ ਨਾਤੇ, ਸਰਦਾਰ ਹੋਣ ਦੇ ਨਾਤੇ ਸਾਰਾ ਪੰਜਾਬ ਸਤਿਕਾਰ ਕਰਦਾ ਹੈ। ਪਰ ਉਹ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਜਿਉਂਦਿਆਂ ਨੂੰ ਡਾਂਗਾਂ, ਮੁਰਦਿਆਂ ਨੂੰ ਬਾਂਗਾਂ। ਮੈਂ ਬਾਜਵਾ ਸਾਹਿਬ ਤੁਹਾਨੂੰ ਯਾਦ ਕਰਾਉਣਾ ਚਾਹੂੰਗਾ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀਗੇ, ਉਹਨਾਂ ਦੀ ਕੈਬਨਿਟ ਦੇ ਵਿੱਚ ਪਾਸ ਕੀਤੇ ਗਏ ਕਾਨੂੰਨਾਂ ਨੂੰ ਰਾਹੁਲ ਗਾਂਧੀ ਜੀ ਨੇ ਸਾਰੇ ਦੇਸ਼ ਦੇ ਸਾਹਮਣੇ ਪਾੜਿਆ ਸੀਗਾ। ਤੇ ਉਦੋਂ ਤੁਸੀਂ ਵੀ ਐਮਪੀ ਸੀਗੇ ਡਾਕਟਰ ਮਨਮੋਹਨ ਸਿੰਘ ਦੇ ਨਾਲ। ਮੈਂ ਇੱਕ ਥਾਂ ਵੀ ਸਟੇਟਮੈਂਟ ਨਹੀਂ ਪੜ੍ਹੀ ਹੈਗੀ ਜਿੱਥੇ ਇਹਨਾਂ ਨੇ ਕਿਹਾ ਹੋਵੇ ਕਿ ਰਾਹੁਲ ਗਾਂਧੀ, ਤੂੰ ਸਾਡੇ ਇੱਕ ਦਸਤਾਰ ਵਾਲੇ ਪ੍ਰਧਾਨ ਮੰਤਰੀ ਦਾ ਅਪਮਾਨ ਕਿਵੇਂ ਕਰ ਸਕਦਾ ਹੈ? ਸਰ, ਮੇਰੀ ਬੇਨਤੀ ਸਿਰਫ ਇੰਨੀ ਹੈ, ਤੁਸੀਂ ਬਾਜਵਾ ਸਾਹਿਬ ਰਾਹੁਲ ਗਾਂਧੀ ਜੀ ਤੋਂ ਡਾਕਟਰ ਮਨਮੋਹਨ ਸਿੰਘ ਦੇ ਉਸ ਕੀਤੇ ਹੋਏ ਅਪਮਾਨ ਦੀ ਮਾਫੀ ਮੰਗਾ ਦਿਓ। ਅਸੀਂ ਪੰਜਾਬ ਸਰਕਾਰ ਹੈ ਜਿਹੜੀ ਪੰਜਾਬ, ਉਹਨਾਂ ਨੂੰ ਭਾਰਤ ਰਤਨ ਦੇਣ ਦਾ ਵੀ ਜਿਹੜਾ ਪ੍ਰਸਤਾਵ ਹੈ ਪਾਸ ਕਰਾ ਦਾਂਗੇ। ਬਹੁਤ ਬਹੁਤ ਧੰਨਵਾਦ ਜੀ, thank you.
ਹੋ ਗਿਆ ਜੀ ਹੁਣ ਤਾਂ ਜੀ।
ਗੱਲ ਜੋ ਇਹਨਾਂ ਨੇ ਕੀਤੀ ਹੈ, ਮੈਨੂੰ ਇਸ ਤੋਂ ਵੱਡਾ ਅਫਸੋਸ।
ਹੋ ਗਿਆ ਜੀ।
ਇਹ ਗੱਲ ਵੱਖਰੀ ਕਿ ਡਾਕਟਰ ਮਨਮੋਹਨ ਸਿੰਘ ਨੂੰ ਤੁਸੀਂ ਆਨਰ ਨਹੀਂ ਕਰਨਾ ਚਾਹੁੰਦੇ। Is this the way to
ਹੋਏਗਾ, ਹੋਏਗਾ, ਡਨ ਡਨ। ਪ੍ਰਸ਼ਨ ਹੈ ਕਿ ਬੈਠੋ ਜੀ। ਪ੍ਰਸ਼ਨ ਹੈ ਕਿ ਦੇਸ਼ ਦੀ ਰਾਜਧਾਨੀ, ਆਪਾਂ ਇਹ ਨਿਬੇੜ ਲਈਏ ਜੀ। ਆਪਾਂ ਬਾਬਾ ਸਾਹਿਬ ਵਾਲਾ ਮਤਾ ਕਰ ਲਈਏ ਫਾਈਨਲ। ਆਪਾਂ ਬਾਬਾ ਸਾਹਿਬ ਦਾ ਮਤਾ ਕਰ ਲਈਏ ਫਾਈਨਲ। ਆਪਾਂ ਬਾਬਾ ਸਾਹਿਬ ਦਾ ਮਤਾ ਫਾਈਨਲ ਕਰ ਲਈਏ ਜੀ। ਪ੍ਰਸ਼ਨ ਹੈ ਕਿ ਦੇਸ਼ ਦੀ ਰਾਜਧਾਨੀ ਨਵੀਂ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਦੀ ਨਵੀਂ ਬਣੀ ਸਰਕਾਰ ਬਣਨ ਤੋਂ ਤੁਰੰਤ ਬਾਅਦ ਜਦੋਂ ਮੁੱਖ ਮੰਤਰੀ ਅਤੇ ਮੰਤਰੀ ਸਾਹਿਬਾਨਾਂ ਵੱਲੋਂ ਆਪਣੇ ਅਹੁਦੇ ਸੰਭਾਲੇ ਗਏ, ਤਾਂ ਉਸ ਸਮੇਂ ਦਫ਼ਤਰਾਂ ਵਿੱਚੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀਆਂ ਤਸਵੀਰਾਂ ਉਤਾਰ ਕੇ ਉਹਨਾਂ ਦੀ ਜਗ੍ਹਾ ਹੋਰ ਤਸਵੀਰਾਂ ਲਗਾ ਦਿੱਤੀਆਂ ਗਈਆਂ ਹਨ। ਬਾਬਾ ਸਾਹਿਬ ਅਤੇ ਸ਼ਹੀਦਾਂ ਦੀਆਂ ਫੋਟੋਆਂ ਉਤਾਰ ਕੇ ਭਾਰਤੀ ਜਨਤਾ ਪਾਰਟੀ ਦੇਸ਼ ਵਿੱਚ ਵੱਡੇ ਪੱਧਰ ਤੇ ਨਾ ਸਿਰਫ ਬਾਬਾ ਸਾਹਿਬ ਅਤੇ ਦਲਿਤ ਭਾਈਚਾਰੇ ਦਾ ਅਪਮਾਨ ਕਰ ਰਹੀ ਹੈ, ਬਲਕਿ ਸ਼ਹੀਦਾਂ ਦਾ ਅਪਮਾਨ ਵੀ ਕਰ ਰਹੀ ਹੈ।
ਜੋ ਦਲਿਤ ਲੋਕਾਂ ਨੂੰ, ਗਰੀਬ ਲੋਕਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਦੇ ਅੰਦਰ ਹੱਕ ਦਿੱਤੇ ਹਨ, ਉਹਨਾਂ ਨੂੰ ਖਤਮ ਕਰਨ ਦੀ ਭਾਰਤੀ ਜਨਤਾ ਪਾਰਟੀ ਕੋਝੀ ਚਾਲ ਰਚ ਰਹੀ ਹੈ। ਇਸ ਲਈ ਇਹ ਸਦਨ ਨਵੀਂ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਦੀ ਇਸ ਕਾਰਵਾਈ ਲਈ ਘੋਰ ਨਿੰਦਾ ਕਰਦਾ ਹੈ ਅਤੇ ਸਿਫਾਰਿਸ਼ ਕਰਦਾ ਹੈ ਕਿ ਨਿੰਦਾ ਪ੍ਰਸਤਾਵ ਭਾਰਤ ਦੇ ਰਾਸ਼ਟਰਪਤੀ ਨੂੰ ਭੇਜਿਆ ਜਾਵੇ, ਤਾਂ ਕਿ ਉਹਨਾਂ ਵੱਲੋਂ ਨਵੀਂ ਦਿੱਲੀ ਵਿਖੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਅਪਣਾਏ ਜਾ ਰਹੇ ਅਜਿਹੇ ਹੱਥਕੰਡਿਆਂ ਨੂੰ ਤੁਰੰਤ ਰੋਕਿਆ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਸਦਨ ਅਣਮਿੱਥੇ ਸਮੇਂ ਲਈ ਸਥਗਿਤ ਹੁੰਦਾ ਹੈ।